Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, +2 Political Science ਦੇ ਕੁਝ ਵਿਦਿਆਰਥੀਆਂ ਦੀ ਜਿਨ੍ਹਾਂ ਦੀ ਕੰਪਾਰਟਮੈਂਟ ਸੀ, ਉਹਨਾਂ ਦਾ ਐਗਜ਼ਾਮ ਹੋਇਆ ਸੀ ਜੁਲਾਈ 2024 ਚ। ਜਿਹੜਾ ਮਾਰਚ ਅਪ੍ਰੈਲ ਚ ਐਗਜ਼ਾਮ ਹੋਇਆ ਸੀ, ਉਹਦੇ ਚੋਂ ਜਿਹੜੇ ਬੱਚਿਆਂ ਦੀ ਕੰਪਾਰਟਮੈਂਟ ਆਈ ਸੀ, ਉਹਨਾਂ ਦਾ ਐਗਜ਼ਾਮ ਜੁਲਾਈ 2024 ਚ ਹੋਇਆ ਸੀ। ਉਹੀ ਕੰਪਾਰਟਮੈਂਟ ਦਾ ਪੇਪਰ ਜਿਹੜਾ ਵਾ, ਪੰਜਾਬ ਸਕੂਲ ਸਿੱਖਿਆ ਬੋਰਡ ਦਾ ਉਹ ਪੇਪਰ ਜਿਹੜਾ ਜੁਲਾਈ 2024 ਚ ਹੋਇਆ ਸੀਗਾ, ਐਸੇ ਸਾਲ ਜੁਲਾਈ ਮਹੀਨੇ, ਉਹਦਾ ਇਹ ਹੱਲ ਹੈ। ਪਹਿਲੇ ਛੋਟੇ 35 ਕੁਐਸਚਨ ਮੈਂ ਸੋਲੂਸ਼ਨ ਦਿੱਤਾ ਵਾ, ਬਾਕੀ ਕੁਐਸਚਨ ਵੀ ਦੱਸੇ ਨਾਲ, ਹੱਲ ਉਹਨਾਂ ਦਾ ਤੁਸੀਂ ਆਪ ਬੁੱਕਸ ਤੋਂ ਦੇਖ ਲਿਓ। ਕੁਐਸਚਨ ਇੰਪੋਰਟੈਂਟ ਨੇ, ਇਸ ਕਰਕੇ ਮੈਂ ਜ਼ਰੂਰੀ ਸਮਝਿਆ ਵੀ ਤੁਹਾਡੇ ਨਾਲ ਇਹ ਕੁਐਸਚਨ ਪੇਪਰ ਸ਼ੇਅਰ ਕੀਤਾ ਜਾਏ, ਠੀਕ ਹੈ। ਸੋ ਆਓ ਦੇਖੀਏ, ਜ਼ਿਆਦਾ ਸਮਾਂ ਨਾ ਗਵਾਉਂਦੇ ਹੋਏ, +2 Political Science ਦਾ ਇਹ ਪੇਪਰ। ਸੋ ਪਿਆਰੇ ਵਿਦਿਆਰਥੀਓ, ਅਨੁਪੂਰਕ ਪ੍ਰੀਖਿਆ ਨੂੰ ਕਹਿੰਦੇ ਆ, ਇਹਨੂੰ ਕਹਿੰਦੇ ਆ ਸਪਲੀਮੈਂਟਰੀ ਐਗਜ਼ਾਮ ਕਹਿੰਦੇ ਨੇ, ਠੀਕ ਹੈ। ਤੇ ਆਓ ਦੇਖੀਏ ਕਿਹੜੇ ਭਾਗ ਊੜਾ ਚ ਛੋਟੇ 35 ਕੁਐਸਚਨ ਸੀਗੇ। ਭਾਗ ਊੜਾ ਚ 35 ਕੁਐਸਚਨ ਇੱਕ ਇੱਕ ਨੰਬਰ ਦੇ। ਪਹਿਲਾ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਰਾਜਨੀਤਿਕ ਪ੍ਰਣਾਲੀ ਦੀ ਵਿਸ਼ੇਸ਼ਤਾ ਹੈ। ਨਿਰੰਤਰ ਪ੍ਰਕਿਰਿਆ ਵੀ ਹੈ, ਮਨੁੱਖੀ ਸੰਬੰਧਾਂ ਦਾ ਸਥਾਈ ਨਮੂਨਾ ਵੀ ਹੈ ਤੇ ਸੀਮਾਵਾਂ ਦੀ ਅਣਹੋਂਦ। ਨਹੀਂ, ਨਹੀਂ, ਨਿਰੰਤਰ ਪ੍ਰਕਿਰਿਆ ਵਾ, ਸੀਮਾਵਾਂ ਦੀ ਹੋਂਦ ਵੀ ਹੁੰਦੀ ਹੈ ਤੇ ਇਹ ਉਪਰੋਕਤ ਸਾਰੇ ਨਹੀਂ। ਇਹਦਾ ਉੱਤਰ ਹੈਗਾ ਵਾ, ਇਹਦਾ ਉੱਤਰ ਹੈ ਨਿਰੰਤਰ ਪ੍ਰਕਿਰਿਆ, ਬਾਕੀ ਕੋਈ ਉੱਤਰ ਨਹੀਂ ਹੈ, ਨਿਰੰਤਰ ਪ੍ਰਕਿਰਿਆ, ਠੀਕ ਹੈ, ਇਹ ਇਹਦਾ ਆਨਸਰ ਹੈ। ਦੂਜਾ ਕੁਐਸਚਨ ਹੈ, ਹਿੱਤ ਸਮੂਹ ਰਾਜਨੀਤਿਕ ਪ੍ਰਣਾਲੀ ਦਾ ਰਸਮੀ ਢਾਂਚਾ ਹੈ। ਇਹ ਗਲਤ ਹੈ ਬੇਟਾ, ਠੀਕ ਹੈ। ਤੀਜਾ ਪ੍ਰਸ਼ਨ ਹੈ, ਤੁਲਨਾਤਮਕ ਰਾਜਨੀਤੀ ਤੋਂ ਕੀ ਭਾਵ ਹੈ? ਬੇਟਾ, ਤੁਲਨਾਤਮਕ ਰਾਜਨੀਤੀ ਤੋਂ ਭਾਵ ਹੈ ਰਾਜਨੀਤਿਕ ਪ੍ਰਣਾਲੀਆਂ ਦੇ ਵੱਖ-ਵੱਖ ਪੱਖਾਂ ਦਾ ਤੁਲਨਾਤਮਕ ਅਧਿਐਨ ਕਰਨ ਨੂੰ ਹੀ ਤੁਲਨਾਤਮਕ ਰਾਜਨੀਤੀ ਕਹਿੰਦੇ ਆ। ਚੌਥਾ ਪ੍ਰਸ਼ਨ ਜਿਹੜਾ ਉਸ ਪੇਪਰ 'ਚ ਆਇਆ ਸੀਗਾ, ਰਾਜਨੀਤਿਕ ਸੱਭਿਆਚਾਰ ਦੀ ਇੱਕ ਇੱਕ ਵਿਸ਼ੇਸ਼ਤਾ ਲਿਖੋ। ਬੇਟਾ, ਇਹਦੀ ਵਿਸ਼ੇਸ਼ਤਾ ਇਹ ਹੈ ਬਈ ਇਹ ਇੱਕ ਵਿਆਪਕ ਧਾਰਨਾ ਹੈ, ਰਾਜਨੀਤਿਕ ਸੱਭਿਆਚਾਰ ਇੱਕ ਵਿਆਪਕ ਧਾਰਨਾ ਹੈ, ਰਾਜਨੀਤਿਕ ਪ੍ਰਣਾਲੀ ਪ੍ਰਤੀ ਵਿਸ਼ਵਾਸਾਂ, ਕੀਮਤਾਂ ਤੇ ਪ੍ਰਵਿਰਤੀਆਂ ਦੇ ਨਾਲ ਬਣਦੀ ਹੈ। ਰਾਜਨੀਤਿਕ ਪ੍ਰਣਾਲੀ ਪ੍ਰਤੀ ਜਿਹੜਾ ਵਿਸ਼ਵਾਸ ਤੇ ਕੀਮਤਾਂ ਨੇ, ਉਹਦੇ ਨਾਲ ਹੀ ਬਣਦਾ ਵਾ ਰਾਜਨੀਤਿਕ ਸੱਭਿਆਚਾਰ। ਪੰਜਵਾਂ ਪ੍ਰਸ਼ਨ ਹੈ, ਨੌਕਰਸ਼ਾਹੀ ਪੱਖਪਾਤ ਰਹਿਤ ਹੁੰਦੀ ਹੈ। ਇਹ ਬਿਲਕੁਲ ਸਹੀ ਸਟੇਟਮੈਂਟ ਹੈ।
ਅਗਲਾ ਪ੍ਰਸ਼ਨ ਹੈ, ਛੇਵਾਂ ਪ੍ਰਸ਼ਨ, ਸਮਾਜਿਕ ਸਮਝੌਤਾ ਪੁਸਤਕ ਕਿਸ ਦੀ ਰਚਨਾ ਹੈ? ਸਮਾਜਿਕ ਸਮਝੌਤਾ ਰੂਸੋ ਦੀ ਬੁੱਕ ਹੈ, ਸੋਸ਼ਲ ਕੰਟਰੈਕਟ, ਠੀਕ ਹੈ, ਸਮਾਜਿਕ ਸਮਝੌਤਾ। ਨੈਕਸਟ ਹੈਗਾ, ਉਦਾਰਵਾਦ ਸ਼ਬਦ ਦੀ ਉਤਪਤੀ ਲਾਤੀਨੀ ਭਾਸ਼ਾ ਦੇ ਸ਼ਬਦ ਲਿਬਰਲਿਸ ਤੋਂ ਹੋਈ ਹੈ। ਨੈਕਸਟ ਕੁਐਸਚਨ ਹੈ, ਦਾਸ ਕੈਪੀਟਲ ਦੀ ਰਚਨਾ ਕਿਸ ਨੇ ਕੀਤੀ? ਕਾਰਲ ਮਾਰਕਸ ਨੇ। ਫਿਰ ਵਿਗਿਆਨਕ ਸਮਾਜਵਾਦ ਦਾ ਦੂਜਾ ਨਾਂ ਦੱਸੋ। ਮਾਰਕਸਵਾਦ। ਵਿਗਿਆਨਕ ਸਮਾਜਵਾਦ ਦਾ ਦੂਜਾ ਨਾਂ ਕੀ ਹੈ? ਮਾਰਕਸਵਾਦ। ਅਗਲਾ ਪ੍ਰਸ਼ਨ ਹੈ, ਭਾਰਤ ਛੱਡੋ ਅੰਦੋਲਨ ਕਦੋਂ ਚਲਾਇਆ ਗਿਆ? 8 ਅਗਸਤ 1942 ਨੂੰ, 1942। ਨੈਕਸਟ ਹੈ, ਮਹਾਤਮਾ ਗਾਂਧੀ ਜੀ ਦੁਆਰਾ ਚਲਾਏ ਗਏ ਅਸਹਿਯੋਗ ਅੰਦੋਲਨ ਤੋਂ ਕੀ ਭਾਵ ਹੈ? ਇਹਦਾ ਭਾਵ ਹੈ ਤਾਨਾਸ਼ਾਹੀ ਸਰਕਾਰ ਦਾ ਸਹਿਯੋਗ ਨਾ ਕਰਨਾ, ਅਸਹਿਯੋਗ, ਨੌਨ ਕੋਆਪਰੇਸ਼ਨ, ਠੀਕ ਹੈ। ਨੈਕਸਟ ਕੁਐਸਚਨ ਹੈ, ਸਾਰਵਜਨਕ ਬਾਲਗ ਮਤ ਅਧਿਕਾਰ ਨਾਲ ਸੰਬੰਧਿਤ 61ਵੀਂ ਸੰਵਿਧਾਨਕ ਸੋਧ ਕਦੋਂ ਲਾਗੂ ਹੋਈ? ਇਹ ਲਾਗੂ ਹੋਈ ਸੀ 1 ਦਸੰਬਰ 1988 ਨੂੰ, 1 ਦਸੰਬਰ 1988 ਨੂੰ। ਭਾਰਤ ਦੇ ਰਾਸ਼ਟਰਪਤੀ ਦੀ ਚੋਣ ਪ੍ਰਤੱਖ ਅਤੇ ਅਪ੍ਰਤੱਖ ਦੋਨਾਂ ਵਿਧੀਆਂ 'ਚ ਹੁੰਦੀ ਹੈ। ਸੋ ਬੇਟਾ, ਇਹਦਾ ਆਨਸਰ ਆਪਾਂ ਠੀਕ ਵੀ ਕਹਿ ਸਕਦੇ ਹਾਂ, ਗਲਤ ਵੀ ਹੈ, ਪਰ ਇਹਨੂੰ ਆਪਾਂ ਠੀਕ ਕਹਿੰਦੇ ਹਾਂ। ਪ੍ਰਤੱਖ ਇਸ ਕਰਕੇ ਹੈ ਬਈ ਉਹਨੂੰ MLA ਤੇ MP ਚੁਣਦੇ ਨੇ, ਚੁਣੇ ਹੋਏ MLA ਤੇ ਚੁਣੇ ਹੋਏ ਮੈਂਬਰ ਆਫ ਪਾਰਲੀਮੈਂਟ, ਲੋਕ ਸਭਾ ਤੇ ਰਾਜ ਸਭਾ। ਇਹ ਹੋ ਗਈ ਪ੍ਰਤੱਖ। ਅਪ੍ਰਤੱਖ ਇਸ ਕਰਕੇ ਹੈ ਵੀ ਅਸੀਂ MLA ਨੂੰ ਚੁਣਦੇ ਹਾਂ, MP ਨੂੰ ਚੁਣਦੇ ਹਾਂ ਤੇ MLA, MP ਅੱਗੋਂ ਜਾ ਕੇ ਰਾਸ਼ਟਰਪਤੀ ਨੂੰ ਚੁਣਦੇ ਨੇ, ਠੀਕ ਹੈ। ਇਸ ਕਰਕੇ ਅਸੀਂ ਕਹਿ ਸਕਦੇ ਹਾਂ ਵੀ ਆਹ ਪ੍ਰਤੱਖ ਚੋਣ ਵੀ ਹੈ ਤੇ ਅਪ੍ਰਤੱਖ ਵੀ ਹੈ। ਸਾਡੇ ਲਈ ਅਪ੍ਰਤੱਖ ਹੈ, ਪਰ MLA, MP ਲਈ ਪ੍ਰਤੱਖ ਹੈ। ਲੋਕ ਮਤ ਨੈਤਿਕ ਕਦਰਾਂ ਕੀਮਤਾਂ ਦੇ ਅਨੁਕੂਲ ਹੁੰਦੀ ਹੈ, ਬਿਲਕੁਲ ਸਹੀ ਹੈ। ਹੇਠ ਲਿਖਿਆਂ ਵਿੱਚੋਂ ਕਿਹੜਾ ਇੱਕ ਦਲ ਪ੍ਰਣਾਲੀ ਵਾਲਾ ਦੇਸ਼ ਹੈ? ਚਾਈਨਾ ਇੱਕ ਦਲ ਪ੍ਰਣਾਲੀ ਵਾਲਾ ਦੇਸ਼ ਹੈ, ਉੱਥੇ ਸਿਰਫ ਵਨ ਪਾਰਟੀ ਸਿਸਟਮ ਹੈ। ਕ੍ਰਾਂਤੀਕਾਰੀ ਰਾਜਨੀਤਿਕ ਦਲ ਕਿਹੜੇ ਹੁੰਦੇ ਨੇ? ਜਿਹੜੇ ਵਰਤਮਾਨ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਬਦਲਣਾ ਚਾਹੁੰਦੇ ਨੇ, ਉਹ ਕ੍ਰਾਂਤੀਕਾਰੀ ਦਲ ਹੁੰਦੇ ਨੇ। ਵੈਸੇ ਕ੍ਰਾਂਤੀਕਾਰੀ ਢੰਗ ਕਿਹੜੇ ਹੁੰਦੇ ਨੇ? ਬਈ ਜਿਹੜਾ ਮਰਜ਼ੀ ਢੰਗ ਅਪਣਾਓ, ਭਾਵੇਂ ਹਿੰਸਕ ਹੀ ਹੋਵੇ, ਸਰਕਾਰਾਂ ਬਦਲ ਦਿਓ ਉਹਨੂੰ, ਉਹ ਕ੍ਰਾਂਤੀਕਾਰੀ ਢੰਗ ਹੁੰਦੇ ਨੇ। ਪਰ ਕ੍ਰਾਂਤੀਕਾਰੀ ਦਲ ਉਹ ਨੇ ਜਿਹੜੇ ਬਿਲਕੁਲ ਸਿਸਟਮ ਨੂੰ ਐਬਸੋਲਿਊਟਲੀ ਚੇਂਜ ਕਰਨਾ ਚਾਹੁੰਦੇ ਹੋਣ। ਭਾਰਤ ਦੇ ਕਿਸੇ ਇੱਕ ਦਬਾਓ ਸਮੂਹ ਦਾ ਨਾਂ ਦੱਸੋ। ਭਾਰਤੀ ਕਿਸਾਨ ਯੂਨੀਅਨ ਦਬਾਓ ਸਮੂਹ ਹੀ ਹੈ, ਤਾਂ ਹੀ ਉਹਨੇ ਧਰਨਾ ਲਾਇਆ ਸੀ ਤੇ ਸਰਕਾਰ ਤੇ ਦਬਾਅ ਪਾ ਕੇ ਉਹਨਾਂ ਨੇ ਤਿੰਨ ਕਾਨੂੰਨ ਵਾਪਸ ਕਰਵਾਏ ਸੀ। ਨੈਕਸਟ ਹੈਗਾ, ਭਾਰਤ ਵਿੱਚ ਪਹਿਲੀ ਵਾਰ ਕਦੋਂ ਤੇ ਕਿੰਨਵੀਂ ਲੋਕ ਸਭਾ ਨੂੰ ਪ੍ਰਧਾਨ ਮੰਤਰੀ ਦੁਆਰਾ ਰਾਸ਼ਟਰਪਤੀ ਨੂੰ ਸਿਫਾਰਿਸ਼ ਕਰਕੇ ਭੰਗ ਕਰਾਇਆ ਗਿਆ ਸੀ? 1970 'ਚ ਚੌਥੀ ਲੋਕ ਸਭਾ ਨੂੰ ਪਹਿਲੀ ਵਾਰ ਭੰਗ ਕਰਵਾਇਆ ਗਿਆ ਸੀ। ਅਗਲਾ ਪ੍ਰਸ਼ਨ ਹੈ, ਫਿਰਕਾ ਪ੍ਰਸਤੀ ਤੋਂ ਕੀ ਭਾਵ ਹੈ ਬੇਟਾ? ਜਾਤ ਜਾਂ ਧਰਮ ਦੇ ਆਧਾਰ ਤੇ ਇੱਕ ਦੂਜੇ ਦਾ ਵਿਰੋਧ ਕਰਨਾ, ਠੀਕ ਹੈ, ਜਾਂ ਲੜਨਾ ਕਿਸੇ ਆਧਾਰ ਤੇ, ਇਹਨਾਂ ਆਧਾਰਾਂ ਤੇ, ਇਹੋ ਹੀ ਫਿਰਕਾ ਪ੍ਰਸਤੀ ਹੁੰਦਾ ਗਾ।
ਨੈਕਸਟ ਕੁਐਸਚਨ ਹੈਗਾ, ਭਾਰਤ ਵਿੱਚ ਜਾਤੀ ਆਧਾਰਿਤ ਕਿਸੇ ਇੱਕ ਰਾਜਨੀਤਿਕ ਦਲ ਦਾ ਨਾਂ ਦੱਸ। ਜਾਤ ਪਾਤ ਤੇ ਆਧਾਰਿਤ ਹੈਗਾ DMK ਤੇ ਬਹੁਜਨ ਸਮਾਜ ਪਾਰਟੀ। ਪੰਚਾਇਤੀ ਰਾਜ ਨਾਲ ਸੰਬੰਧਿਤ DDPO ਦੀ ਪੂਰਾ ਨਾਮ ਦੱਸੋ। District Development and Panchayat Officer, DDPO, District Development and Panchayat Officer। Next ਹੈਗਾ, 74ਵੀਂ ਸੰਵਿਧਾਨਕ ਸੋਧ ਦੁਆਰਾ ਭਾਰਤੀ ਸੰਵਿਧਾਨ ਵਿੱਚ ਕਿਹੜੀ ਨਵੀਂ ਅਨੁਸੂਚੀ ਸ਼ਾਮਿਲ ਕੀਤੀ ਗਈ? 12ਵੀਂ ਅਨੁਸੂਚੀ। ਅਗਲਾ ਪ੍ਰਸ਼ਨ ਹੈ, ਭਾਰਤੀ ਰਾਸ਼ਟਰੀ ਕਾਂਗਰਸ ਦੀ ਸਥਾਪਨਾ 1985 ਚ ਹੋਈ। ਬਿਲਕੁਲ ਗਲਤ, ਇਹ ਹੋਈ ਸੀ 1885 ਚ। ਨੈਕਸਟ ਕੁਐਸਚਨ ਹੈ ਬੇਟਾ, ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਬਾਲਗ ਮਤ ਅਧਿਕਾਰ ਨਾਲ ਸੰਬੰਧਿਤ ਹੈ? ਧਾਰਾ 326, 326। ਜਾਤੀਵਾਦ ਮਤਦਾਨ ਵਿਵਹਾਰ ਨੂੰ ਪ੍ਰਭਾਵਿਤ ਨਹੀਂ ਕਰਦਾ, ਇਹ ਸਟੇਟਮੈਂਟ ਗਲਤ ਹੈ, ਪ੍ਰਭਾਵਿਤ ਕਰਦਾ ਹੈ। ਭਾਰਤੀ ਚੋਣ ਕਮਿਸ਼ਨ ਦੇ ਮੁੱਖ ਚੋਣ ਕਮਿਸ਼ਨਰ ਸਮੇਤ ਕਿੰਨੇ ਚੋਣ ਕਮਿਸ਼ਨਰ ਹੁੰਦੇ ਨੇ? ਤਿੰਨ ਹੁੰਦੇ ਅੱਜ ਕੱਲ੍ਹ, ਇੱਕ ਮੁੱਖ ਚੋਣ ਕਮਿਸ਼ਨਰ ਤੇ ਦੂਜੇ ਦੋ। ਇਨਸਾਨੀ ਬਰਾਦਰੀ ਦੇ ਪਹਿਲੇ ਪ੍ਰਧਾਨ ਕੌਣ ਸਨ? ਪਹਿਲੇ ਪ੍ਰਧਾਨ ਸੀ ਜੈ ਪ੍ਰਕਾਸ਼ ਨਾਰਾਇਣ। ਯਾਦ ਰੱਖਿਓ, ਇਹਦੇ ਫਾਊਂਡਰ ਸੀਗੇ ਖਾਨ ਅਬਦੁਲ ਗਫਾਰ ਖਾਨ। ਨੈਕਸਟ ਕੁਐਸਚਨ ਹੈਗਾ, ਗੁੱਟ ਨਿਰਲੇਪਤਾ ਦਾ ਅਰਥ ਕਿਸੇ ਵੀ ਸ਼ਕਤੀ ਗੁੱਟ ਵਿੱਚ ਸ਼ਾਮਲ ਨਾ ਹੋਣਾ, ਬਿਲਕੁਲ ਸਹੀ ਹੈ। ਸੰਯੁਕਤ ਰਾਸ਼ਟਰ ਦੇ ਕਿਸੇ ਅੰਗ ਨੂੰ ਸੰਯੁਕਤ ਰਾਸ਼ਟਰ ਦਾ ਕਾਰਜਪਾਲਿਕਾ ਕਿਹਾ ਜਾਂਦਾ? ਕਿਹੜੇ ਅੰਗ ਨੂੰ ਕਾਰਜਪਾਲਿਕਾ ਕਿਹਾ ਜਾਂਦਾ ਬੇਟਾ? ਸਿਕਿਉਰਿਟੀ ਕੌਂਸਲ, ਸੁਰੱਖਿਆ ਪਰਿਸ਼ਦ ਨੂੰ ਸੰਯੁਕਤ ਰਾਸ਼ਟਰ ਦਾ ਕਾਰਜਪਾਲਿਕਾ ਕਿਹਾ ਜਾਂਦਾ। ਨੈਕਸਟ ਹੈਗਾ ਬੇਟਾ, ਭਾਰਤ ਸਾਰਕ ਦਾ ਮੈਂਬਰ ਕਦੋਂ ਬਣਿਆ? 1985 'ਚ, ਜਦੋਂ ਇਹ ਬਣੀ ਸੀ। ਸ਼ਿਮਲਾ ਸਮਝੌਤਾ ਦੇ ਸਮੇਂ ਭਾਰਤ ਦਾ ਪ੍ਰਧਾਨ ਮੰਤਰੀ ਕੌਣ ਸੀ? ਸ਼੍ਰੀਮਤੀ ਇੰਦਰਾ ਗਾਂਧੀ। ਪੰਚਸ਼ੀਲ ਸਮਝੌਤਾ ਕਿਹੜੇ ਦੇਸ਼ਾਂ ਵਿਚਕਾਰ ਹੋਇਆ ਸੀ? ਭਾਰਤ ਅਤੇ ਚੀਨ ਦਰਮਿਆਨ ਹੋਇਆ ਸੀ 1959 ਚ, 1959, ਨਹੀਂ, 1954, ਸੌਰੀ, 29 ਅਪ੍ਰੈਲ 1954 ਨੂੰ। ਭਾਰਤੀ ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ ਦੇ ਪਹਿਲੇ ਚੇਅਰਮੈਨ ਕੌਣ ਸਨ? ਪਹਿਲੇ ਚੇਅਰਮੈਨ ਸਨ ਰਘੁਨਾਥ ਮਿਸ਼ਰਾ, ਜਸਟਿਸ ਰਘੁਨਾਥ ਮਿਸ਼ਰਾ। ਨੈਕਸਟ ਕੁਐਸਚਨ ਹੈ, ਨਿਸ਼ਸਤਰੀਕਰਨ ਤੋਂ ਕੀ ਭਾਵ ਹੈ? ਹਥਿਆਰਾਂ ਦੀ ਦੌੜ 'ਚ ਸ਼ਾਮਲ ਨਾ ਹੋਣਾ ਤੇ ਹਥਿਆਰਾਂ ਨੂੰ ਘੱਟ ਕਰਨਾ ਹੀ ਨਿਸ਼ਸਤਰੀਕਰਨ ਹੈ। ਨੈਕਸਟ ਕੁਐਸਚਨ ਹੈਗਾ, ਬ੍ਰਿਕਸ ਦੀ ਕੀ ਹੈ? ਬ੍ਰਿਕਸ ਦੀ ਫੁੱਲ ਫਾਰਮ ਲਿਖਣੀ ਹੈ ਬੇਟਾ। ਬ੍ਰਿਕਸ ਹੈ ਜਿਹੜਾ, ਇਹ ਨਾਂ ਹੈ ਦੇਸ਼ਾਂ ਦੇ। B ਤੋਂ ਬਣਿਆ ਬ੍ਰਾਜ਼ੀਲ, R ਤੋਂ ਬਣਿਆ ਰਸ਼ੀਆ, I ਤੋਂ ਬਣਿਆ ਇੰਡੀਆ, C ਤੋਂ ਬਣਿਆ ਚਾਈਨਾ, ਤੇ S ਤੋਂ ਬਣਿਆ ਸਾਊਥ ਅਫਰੀਕਾ। ਇਹੋ ਹੀ ਹੈ ਬ੍ਰਿਕਸ ਦੀ ਫੁੱਲ ਫਾਰਮ। ਸੋ ਇਹ ਬੇਟਾ ਇੱਕ ਇੱਕ ਨੰਬਰ ਤੇ ਕੁਐਸਚਨ ਸੀ, ਕੁਐਸਚਨ ਇੰਪੋਰਟੈਂਟ ਨੇ। ਆਉਣ ਵਾਲੇ ਐਗਜ਼ਾਮ ਤੁਹਾਡੇ ਸਤੰਬਰ ਟੈਸਟ ਹੋਏ, ਫਾਈਨਲ ਐਗਜ਼ਾਮ ਹੋਏ, ਪ੍ਰੀ ਬੋਰਡ ਹੋਏ, ਉਹਨਾਂ ਸਾਰਿਆਂ 'ਚ ਹੀ ਇਹ ਪ੍ਰਸ਼ਨ ਇੰਪੋਰਟੈਂਟ ਨੇ ਤੇ ਇਹਨਾਂ 'ਚੋਂ ਕਈ ਕੁਐਸਚਨ ਉਹਦੇ ਵਿੱਚ ਹੀ ਪੁੱਛੇ ਜਾ ਸਕਦੇ ਆ।
ਭਾਗ ਐੜੇ ਦੇ ਵਿੱਚ ਆਪਾਂ ਉੱਤਰ ਨਹੀਂ ਦੇਣੇ, ਤੁਹਾਨੂੰ ਪ੍ਰਸ਼ਨ ਸਿਰਫ ਦੱਸ ਰਿਹਾ ਬੇਟਾ। ਇਹਦੇ 'ਚ ਮਹਾਤਮਾ ਗਾਂਧੀ ਦੇ ਆਦਰਸ਼ ਰਾਜ ਦੀਆਂ ਤਿੰਨ ਵਿਸ਼ੇਸ਼ਤਾਵਾਂ ਲਿਖੋ ਤੇ 40, 50, 50-60 ਸ਼ਬਦਾਂ 'ਚ ਆਨਸਰ ਦੇਣਾ ਤੁਸੀਂ। ਬਾਲਗ ਮਤ ਅਧਿਕਾਰ ਦੇ ਵਿਰੋਧ 'ਚ ਤਿੰਨ ਦਲੀਲਾਂ ਦਿਓ। ਰਾਜਨੀਤਿਕ ਦਲਾਂ ਦੇ ਤਿੰਨ ਕੰਮ ਲਿਖੋ। ਦਬਾਅ ਸਮੂਹ ਦੀਆਂ ਕਿਸਮਾਂ, ਤਿੰਨ ਵਿਸ਼ੇਸ਼ਤਾਵਾਂ ਦਾ ਵਰਣਨ ਕਰੋ। ਠੀਕ ਹੈ, ਨੈਕਸਟ ਹੈਗਾ, ਸੰਸਦੀ ਸਰਕਾਰ ਦੀਆਂ ਕੋਈ ਤਿੰਨ ਵਿਸ਼ੇਸ਼ਤਾਵਾਂ ਦੱਸੋ। ਚੋਣ ਉਜ਼ਰਦਾਰੀ, ਰਿਟ ਪਟੀਸ਼ਨ ਹੁੰਦਾ, ਪਟੀਸ਼ਨ ਇਹਦਾ ਮਤਲਬ ਹੁੰਦਾ ਇਲੈਕਸ਼ਨ ਪਟੀਸ਼ਨ ਜਿਹੜੀ ਹੈ, ਕੇਸ ਹੁੰਦੇ ਨੇ ਚੋਣਾਂ ਤੇ ਬਈ ਇਹ ਗਲਤ ਚੁਣਿਆ ਗਿਆ, ਉਹਨੂੰ ਚੋਣ ਉਜ਼ਰਦਾਰੀ ਕਹਿੰਦੇ ਆ, ਉਹ ਕੀ ਹੁੰਦੀ ਹੈ? ਰਾਸ਼ਟਰੀ ਏਕੀਕਰਨ ਦਾ ਮਨੋਵਿਗਿਆਨਕ ਪੱਖ ਕੀ ਹੈ? ਵਿਦੇਸ਼ ਨੀਤੀ ਤੋਂ ਕੀ ਭਾਵ ਹੈ? ਇਹ ਬੇਟਾ 50-60 ਨੰਬਰ ਦੇ ਪ੍ਰਸ਼ਨ ਨੇ, ਤੁਸੀਂ ਡੈਫੀਨੇਟਲੀ ਆਪਣੇ ਅਧਿਆਪਕਾਂ ਦੀ ਸਹਾਇਤਾ ਨਾਲ ਇਹਦੇ ਉੱਤਰ ਲੱਭਣੇ ਆ। ਨੈਕਸਟ ਹੈਗਾ, ਭਾਰਤ ਵਿੱਚ ਰਾਜਨੀਤਿਕ ਸਮਾਜੀਕਰਨ ਦੇ ਛੇ ਏਜੰਟ ਦੱਸੋ। ਨੌਕਰਸ਼ਾਹੀ ਦੀ ਸਿੱਧੀ ਭਰਤੀ ਤੋਂ ਕੀ ਭਾਵ ਹੈ? ਇਹਦੇ ਗੁਣ ਤੇ ਔਗੁਣ ਲਿਖੋ ਦੋ ਦੋ। ਲੋਕਮਤ ਦੇ ਨਿਰਮਾਣ ਤੇ ਪ੍ਰਗਟਾਵੇ ਦੇ ਛੇ ਸਾਧਨਾਂ ਦਾ ਵਰਣਨ ਕਰੋ। ਆਮ ਆਦਮੀ ਪਾਰਟੀ ਦੀਆਂ ਕੋਈ ਛੇ ਨੀਤੀਆਂ ਤੇ ਪ੍ਰੋਗਰਾਮਾਂ ਦਾ ਵਰਣਨ ਕਰੋ। ਇਹ ਬੇਟਾ 6-6 ਨੰਬਰ ਦੇ ਕੁਐਸਚਨ ਨੇ। ਨੈਕਸਟ ਹੈਗਾ, ਭਾਰਤ ਦੀ ਪੰਚਾਇਤੀ ਰਾਜ ਪ੍ਰਣਾਲੀ ਦੇ ਰਸਤੇ 'ਚ ਆਉਣ ਵਾਲੀਆਂ ਛੇ ਸਮੱਸਿਆਵਾਂ ਦਾ ਵਰਣਨ ਕਰੋ। ਭਾਰਤ ਰੂਸ ਸੰਬੰਧਾਂ ਦੀ ਚਰਚਾ ਕਰੋ। ਇਸ ਤੋਂ ਬਾਅਦ ਬੇਟਾ ਲਾਸਟ ਕੁਐਸਚਨ ਹੁੰਦਾ ਵਾ ਪੈਰਾ। ਛੇ ਕੁਐਸਚਨ ਹੁੰਦੇ ਨੇ ਜਿਹੜੇ ਪੈਰੇ ਨੂੰ ਪੜ੍ਹ ਕੇ ਆਪਾਂ ਉਹਦੇ ਆਨਸਰ ਦੇਣੇ ਹੁੰਦੇ ਨੇ। ਫਟਾਫਟ ਆਪਾਂ ਦੇਖ ਲੈਂਦੇ ਹਾਂ। ਸਾਰਕ ਇੱਕ ਅੰਤਰਰਾਸ਼ਟਰੀ ਸੰਗਠਨ ਹੈ, ਇਹ ਗਲਤ ਹੈ ਬੇਟਾ। ਇਹਦੇ 'ਚ ਪੈਰਾ ਤੁਸੀਂ ਦੇਖੋਗੇ, ਉੱਥੇ ਲਿਖਿਆ ਸਾਰਕ ਦੱਖਣੀ ਏਸ਼ੀਆਈ ਖੇਤਰੀ ਸੰਗਠਨ ਹੈ। ਕਿਹੜਾ ਸੰਗਠਨ ਹੈ? ਖੇਤਰੀ ਸੰਗਠਨ ਹੈ। ਦੂਜਾ ਪ੍ਰਸ਼ਨ ਹੈ, ਸਾਰਕ ਦਾ ਪੂਰਾ ਨਾਮ ਲਿਖੋ। ਦੱਖਣੀ ਏਸ਼ੀਆਈ ਖੇਤਰੀ ਸਹਿਯੋਗ ਸੰਘ, South Asian Association for Regional Cooperation। ਅਗਲਾ ਪ੍ਰਸ਼ਨ ਹੈ, ਦੱਖਣੀ ਏਸ਼ੀਆ ਵਿੱਚ ਖੇਤਰੀ ਸੰਗਠਨ ਦਾ ਸਹਿਯੋਗ ਸਭ ਤੋਂ ਪਹਿਲਾ ਵਿਚਾਰ ਕਿਸ ਨੇ ਦਿੱਤਾ? ਇਹ ਸਭ ਤੋਂ ਪਹਿਲਾ ਵਿਚਾਰ ਦਿੱਤਾ ਸੀ ਰਾਜਾ ਬਰਿੰਦਰ ਬੀਰ ਬਿਕਰਮ ਸ਼ਾਹ ਨੇ। ਸਾਰਕ ਦਾ ਪਹਿਲਾ ਸਿਖਰ ਸੰਮੇਲਨ ਕਿੱਥੇ ਹੋਇਆ ਸੀਗਾ? 1985 ਚ ਪਹਿਲਾ ਸਿਖਰ ਸੰਮੇਲਨ ਢਾਕੇ 'ਚ ਹੋਇਆ ਸੀਗਾ। ਨੈਕਸਟ ਕੁਐਸਚਨ ਹੈ, ਅਫਗਾਨਿਸਤਾਨ ਸਾਰਕ ਦਾ ਮੁੱਢਲਾ ਮੈਂਬਰ ਹੈ, ਠੀਕ ਹੈ, ਗਲਤ? ਇਹ ਬਿਲਕੁਲ ਗਲਤ ਹੈ, ਕਿਉਂਕਿ ਇਸ ਪੈਰੇ ਦੀ ਲਾਸਟ ਲਾਈਨ ਕਹਿੰਦੀ ਹੈ ਬਾਅਦ ਵਿੱਚ ਅਫਗਾਨਿਸਤਾਨ ਇਸ ਦਾ ਮੈਂਬਰ ਬਣਿਆ, ਭਾਵ ਸ਼ੁਰੂ 'ਚ ਸ਼ਾਮਲ ਨਹੀਂ ਸੀ। ਲਾਸਟ ਕੁਐਸਚਨ ਹੈਗਾ, ਸਾਰਕ ਦੀ ਸਥਾਪਨਾ 1985 ਵਿੱਚ ਢਾਕਾ ਵਿਖੇ ਹੋਈ, ਇਹ ਸਹੀ ਹੈ। ਸੋ ਪਿਆਰੇ ਵਿਦਿਆਰਥੀਓ, ਕੁਐਸਚਨ ਇਹ ਵੀ ਇੰਪੋਰਟੈਂਟ ਨੇ, ਜ਼ਰੂਰ ਇਹਨਾਂ ਤੇ ਨਜ਼ਰ ਮਾਰ ਲੈਣਾ, ਵੈਸੇ ਵੀ ਤੁਹਾਡਾ ਅਭਿਆਸ ਹੋ ਜਾਏਗਾ। So thank you very much. ਵੇਖਦੇ ਰਹੋ Concept Guru AK channel ਤੇ ਨਾਲ ਨਾਲ ਲਾਈਵ ਕਲਾਸਾਂ ਵੀ ਅਟੈਂਡ ਕਰੋ ਤੇ ਪਿਛਲੇ ਸਾਲ ਦੀਆਂ ਦਿੱਤੀਆਂ ਵੀਡੀਓਜ਼ ਜਿਹੜੀਆਂ ਨੇ +2 ਨਾਲ ਰਿਲੇਟਡ ਬਹੁਤ ਇੰਪੋਰਟੈਂਟ ਨੇ, ਉਹ ਵੀ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you very much. ਵੇਖਦੇ ਰਹੋ Concept Guru AK channel. Thank you.